ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਲੇਜ਼ਰ ਕਰਾ ਤੇ ਦੂਆ ਵਰਕਿੰਗ ਡੇ ਆ, ਦੂਆ ਤੇ ਫਾਈਨਲ ਕੰਮ ਵੀ ਅੱਜ ਫਾਈਨਲ ਕਰਤਾ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ? ਸੋਨੀ ਕੀ ਗੱਲਾਂ ਬਾਤਾਂ ਸੁਣਾਉਂਦਾ ਅੱਜ ਐਮਪੀ ਵਾਲੀਆਂ?
ਜੀ ਸੋਨੀ ਠੀਕ ਠਾਕ ਆ,
ਹਾਂ,
ਲੱਗਿਆ ਹੋਇਆ
ਸਾਲਾ ਬੈਕ ਨੂੰ ਘੂੰ ਘੂੰ ਜੀ ਕਰਦਾ ਹੈ ਨਾ, ਥੋੜੀ ਥੋੜੀ ਰਿਡਕਸ਼ਨਾਂ ਕਰਕੇ ਬੈਕ ਨੂੰ ਹੀ ਕਰਦਾ, ਅੱਗੇ ਨੂੰ ਨਹੀਂ।
ਐ ਤਾਂ ਫਿਰ ਡੈਕਸ਼ਨ ਕਰਕੇ ਕਰੀ ਹੋ ਜਾਂਦੀ ਹੈ।
ਪਰ ਜਿੰਨਾ ਕੁ ਹੈ ਮੈਨੂੰ ਐ ਲੱਗਦਾ ਵੀ ਪਹਿਲਾਂ ਨਾਲ ਤੇ ਸੋਧ ਬਹੁਤ ਹੋ ਗਈ ਹਨਾ, ਛੱਤੀ ਤੀਹ ਦੇ ਵਿੱਚ ਪਹਿਲਾਂ ਨਾਲ ਤੇ ਵੀ ਸੋਧ ਕਾਫੀ ਹੋ ਗਈ ਹਨਾ।
ਨਾ ਨਾ ਮੂਹਰੇ ਐਂ ਫਰਕ ਪਾਈ ਹੋ ਜਾਂਦੀ ਹੈ ਕੰਪਨੀ।
ਤੇ ਬਾਕੀ ਥੋੜਾ ਜਿਹਾ ਕਿ ਜੀ ਮੈਂ ਵੀ ਹੱਥ ਹੌਲੇ ਕਰਾਇਆ ਕੱਲ, ਇੱਕ ਤਾਂ ਕਹਿੰਦੇ ਵੀ ਮਾਤਾ ਰਾਣੀ ਦੇ ਦਿਨ ਜੇ ਚੱਲਦੇ ਆ, ਹੱਥ ਹੌਲੇ ਕਰਾਇਆ ਕੱਲ, ਵਿੱਚੇ ਦਵਾਈ ਟ੍ਰੀਟਮੈਂਟ ਚੱਲਦਾ। ਤੇ ਫਿਲਹਾਲ ਗੱਡੀਆਂ ਠੀਕ ਆ, ਹੁਣ ਦੇਖਦੇ ਇੱਕ ਦੋ ਦਿਨ ਚ ਮਾਰ ਕੇ ਆਉਣਾ ਮਲੇਰਕੋਟਲੇ। ਭਾਨੇ ਭਾਗਿਆ ਚ
ਡਾਕਟਰ ਕਹਿੰਦਾ ਵੀ ਜਾਣਾ ਦਾ
ਜਾਣਾ ਤਾਂ ਸੀ ਅੱਜ ਵੀ, ਤਾਂ ਫਿਰ ਅੱਜ ਮੈਨੂੰ ਦੋ ਤਿੰਨ ਕੰਮ ਹੋਰ ਤੇ। ਹੂੰ ਹੋ ਠੀਕ ਆ, ਮਾ ਆਪਾਂ ਹੀ ਰਹਿ ਗਏ ਦੋ ਕੁ ਬੰਦੇ ਮਸ਼ੀਨ ਲਿਆਉਣੇ ਵਾਲੇ ਹੁਣ।
ਹਾਂ, ਬਾਕੀ ਲੈ ਗਏ।
ਹਾਂ, ਮੇਰੇ ਨਾਲ ਲੜੀ ਨਾ ਫਿਰ, ਦੇ ਲੈ ਕਨੈਕਟਰ ਸੀਟ ਵੀ ਨਹੀਂ ਦੇਣੀ ਮੈਂ। ਉਹ ਆ ਕੀ ਕਰਿਆ?
ਅੱਜ ਦੇਖ ਲੈ ਕਿੱਥੇ, ਮੈਨੂੰ ਨਹੀਂ ਪਤਾ ਵੀ ਕਿਹਨੇ ਮਾਰਿਆ ਇਹ ਰੰਗ।
ਆ ਰੰਗ
ਪਤਾ ਨਹੀਂ,
ਰੰਗ ਕਾਹਦੇ ਨਾਲ ਮਾਰਿਆ? ਹਾਂ ਦੇਖੀ ਮਗਰਾੜ ਦੀ
ਕਾਲਾ ਰੰਗ ਤੇ ਕਿਸੇ ਨੇ ਕਰਿਆ ਹੋਊਗਾ ਨਾ।
ਇਹ ਤਾਂ ਆਪ ਦੇਖਦਾ ਫੌਜੀ, ਕਹਿੰਦਾ ਕਾਲਾ
ਇਹ
ਉਹ ਨਹੀਂ ਨਹੀਂ
ਕਿਸੇ ਨੇ
ਆਹਾ ਉਰੇ ਕਿ
ਨਹੀਂ, ਆਹ ਵੱਢਿਆ, ਇਹ ਇਹ ਵੱਢਿਆ ਹੋਊਗਾ, ਪਟਾ ਪਟਾ ਵੱਢਿਆ ਹੋਊਗਾ ਨਾ।
ਹਾਂ ਪਟਾ ਵੱਢਿਆ ਇਹ। ਇਹ ਕਦ ਯਾਰ ਆ ਬਕਸਾ ਵੀ ਤੋੜਤਾ ਦੇਖੀ ਉੱਪਰੋਂ, ਆਹ ਆਹ ਦੇਖ ਇਧਰੋਂ ਵੀ ਤੋੜਤਾ, ਇਧਰੋਂ ਵੀ ਤੋੜਤਾ। ਆਹ ਇਹ ਕਿਆ ਕਾਰ ਕਾਰਨਾਮੇ ਕਰੀ ਨੇ ਯਾਰ ਤੁਸੀਂ? ਬਕਸਾ ਲਾਇਆ ਵੀ ਦੇਖ ਕਿੰਨਾ ਬਿੰਗ ਧੜਿੰਗਾ ਜਾਂ ਮੇਰੇ ਕੁਛ ਨਹੀਂ।
ਇਹ ਨਾਲ ਚੱਲ ਲਾ ਤਾਂ ਦਿੱਤਾ।
ਇਹ ਕਿਹਨੇ ਵੱਢਿਆ, ਕਿਹਨੇ ਆ? ਇਹ ਕਰਾ ਕੰਮ
ਇਹ ਤਾਂ
ਨਾ।
ਦੇਖ ਤਾਂ ਸਹੀ ਕੰਮ ਇਹ ਕਰਿਆ ਅੱਜ ਹੀ ਲੱਗਦਾ ਮੈਨੂੰ।
ਨਹੀਂ ਨਹੀਂ, ਪਹਿਲਾਂ ਦੀ ਕਰਿਆ ਹੋਇਆ।
ਹੈਂ ਪੂਰੇ ਵੀ ਦਸ ਪੱਟੇ ਦੀਆਂ ਸਪੋਰਟਾਂ ਦੇ ਬਕਸਾ ਇੱਥੋਂ ਤੇੜਤਾ।
ਉਹ ਫਿਰ ਹੁਣ ਇਹਦੇ ਵਿੱਚ ਫਰਕ ਆ ਯਾਰ, ਟਿੜੂ ਗਈ ਇਹ
ਫਰਕ ਜੇ ਹੈਗਾ ਤਾਂ ਅੱਛੀ ਬਾਹਰ ਤੇ ਪੱਤੀਆਂ ਵੱਧ ਪਾ ਲੈਂਦੇ ਯਾਰ।
ਕਿੰਨੀਆਂ ਕੁ ਪਾਈ ਜਾਵੇ ਯਾਰ ਬਹੁਤ।
ਹੈਂ ਫਿਰ ਵੀ ਲਾਇਆ ਵੀ ਦੇਖ ਕਿੰਨਾ ਟੇਢਾ ਲੱਗਿਆ ਦੇਖ ਹਨਾ।
ਕੋਈ ਨਾ, ਲੱਗ ਤਾਂ ਗਿਆ ਟੇਢਾ ਗਾਂ ਤੇ ਘੱਟ ਭਾਗੇ।
ਛੱਤੀ ਤੀਹ ਦਾ ਐਨ ਐਕੂਰੇਸੀ ਚ ਲਾਇਆ ਪੂਰਾ।
ਤੂੰ ਮੈਨੂੰ ਇਹ ਦੱਸ, ਜੇ ਜੇ ਟੇਢਾ ਲੱਗ ਗਿਆ ਫੇਰ ਕਿਹੜਾ ਸਾਲਾ ਗੀਤ ਟੇਢੇ ਸੁਣਾਊਗਾ ਉਹ?
ਉਹ ਲੋਟ ਨਹੀਂ
ਠੀਕ ਹੈ ਜਨਾਬ।
ਗੀਤ ਤਾਂ ਉਹਨੇ ਸਿੱਧੇ ਹੀ ਸੁਣਾਉਣੇ ਆ।
ਆਉਂਦੀ, ਬੇਸ ਵੀ ਨਹੀਂ ਸਹੀ ਬਣਦੀ ਉਹਦੀ, ਸਿੱਧੀ
ਨਾ
ਔਰ ਸਹੀ ਬਣੂ ਸਾਰਾ
ਅੱਗੇ ਨਹੀਂ ਜਾਂਦੀ।
ਨਾ, ਬੇਸਾ ਕੁਛ ਨਹੀਂ ਕਹਿੰਦੇ ਸਰਾ ਕੇ ਮਾੜਾ ਮੋਟਾ
ਕੁਝ,
ਜਲੂਸ ਕੱਢਤਾ ਮੇਰਾ ਯਾਰ, ਐਂ ਥੋੜੀ ਹੁੰਦਾ ਯਾਰ।
ਜਿਹਾ ਨੀਤੀ ਦਾ ਫਰਕ ਪੈ ਗਿਆ।
ਭਾਈ
ਕੋਈ ਚੱਕਰ ਨਹੀਂ ਹੈਗਾ।
ਆਉਂਦੇ ਨਹੀਂ ਤੇ ਇਹਨੂੰ ਬਦਲਿਆ ਨਾ, ਆਉਂਦੇ ਨਹੀਂ ਤੇ ਇਹਨੂੰ ਸਰਾਖ।
ਮੈਨੂੰ ਭਾਗੇ ਅੱਛੇ ਤੇ ਇੰਨਾ ਕਰਾ। ਹਾਂ
ਹੁਣ ਕਈ ਵਾਰ ਭਾਗੇ ਵੱਧ ਲਾ ਦਿੰਦਾ, ਇਹ ਵੀ ਤਾਂ ਟੇਢਾ ਹੋ ਜਾਂਦਾ ਹੈ।
ਭਾਗੇ ਚਾਚੇ ਦੀ ਤਾਂ ਗੱਲਾਂ ਹੋਣੀਆਂ।
ਫੇਰ ਕੀ ਹੁੰਦਾ? ਆਹ ਨਹੀਂ ਟੈਨਸ਼ਨ ਲੱਗੀ ਅਸੀਂ ਭਾਗੇ, ਆਹ ਨਹੀਂ ਟੈਨਸ਼ਨ ਲਈਦੀ ਹੁੰਦੀ।
ਹਾਂ ਅੱਜ ਲੇਜ਼ਰ ਕਰਾਦਾ ਪਾਇਆ ਬੁਸ਼, ਮੈਂ ਇੱਥੇ ਹੈ ਨਹੀਂ ਤਾਂ ਪਹਿਲਾਂ ਕਾਂਤ ਦਾ ਕਰਿਆ ਕੰਮ।
ਨਾ ਪਹਿਲਾਂ ਆ ਦੇਖ, ਆਹ ਦੇਖ, ਆਹ ਪਹਿਲਾਂ ਆਹ ਕਾਂਚ ਇਹਦੇ ਵਿੱਚ
ਕਾਂਤ ਚਾਚੀ ਅੰਦਰ ਤੇ ਹੀ ਲੱਗਣੀ ਸੀ, ਤੁਸੀਂ ਕਹਿੰਦੇ ਨਾ ਬਾਹਰ ਤੇ ਲੱਗਣੀ, ਕਿਉਂਕਿ ਜਿਹੜੀ ਮਿੱਟੀ ਹੈ ਨਾ, ਮਿੱਟੀ ਹਰ ਟਾਈਮ ਅੰਦਰ ਤੇ ਹੀ ਭਰ ਕੇ ਚੱਲਣਾ ਹੈ, ਤਾਂ ਅੰਦਰੋਂ ਵੱਧ ਘਸਦੀ ਹੈ ਇਹ।
ਆ ਆ ਦੇ ਸਰਾਖ ਚ ਨਵੇਂ ਮਾਰ ਕੇ ਥੱਲੇ ਕਰਤੀ ਬੱਤੀਆਂ।
ਹੂੰ ਥੱਲੇ ਕਰਤੀ ਬਿੱਦ ਹੀ ਉਹ ਕਰੇ। ਆ ਹੈਗਾ ਆਪਣਾ ਅੱਧਾ ਇੰਚ ਰਹਿ ਗਿਆ ਵੀ, ਆ ਸਮਝ ਲੈ ਇੱਕ ਇੰਚ ਹੁੰਦੀ ਹੈ, ਇੰਨੀ ਹੁੰਦੀ ਹੈ ਕਾਂਤ, ਹੁਣ ਇੰਨੀ ਰਹਿ ਗਈ।
ਕੋਈ ਨਾ, ਇਹਦੇ ਉਰੇ ਵੱਜ ਜਾਣਗੇ, ਉਰੇ ਉਰੇ ਵੱਜਣਗੇ ਸਰਾਖ।
ਨਹੀਂ ਇਹ ਘੁੰਮ ਕੇ ਪੈ ਜਾਂਦੀ ਹੈ ਬਾਈ ਜੀ ਇਹ।
ਦੂਰ ਪੈ ਜੂਗੀ ਘੁੰਮ ਕੇ।
ਹਾਂ ਹਾਂ ਘੁੰਮ ਕੇ ਪੈ ਜਾਂਦੀ ਹੈ ਕਾਂਤ। ਜਿੱਦਣ ਘਸ ਗਈ ਦੇਖ ਇੱਥੇ ਸਮਝ, ਉਰੇ ਉਰੇ ਤੇ ਰਹਿ ਗਈ ਦੋ ਉਂਗਲ, ਇੱਧਰ ਦੇਖ ਤਿੰਨ ਪਏ ਆ ਹਲੇ।
ਕੋਈ ਗੱਲ ਨਹੀਂ,
ਕਿ ਨਹੀਂ ਕੀ ਕਹਿੰਦਾ ਭਾਗੇ ਅੱਜ?
ਕੋਈ ਗੱਲ ਨਹੀਂ, ਘੁਮਾ ਦਾਂਗੇ।
ਹਾਂ ਇਹ ਤਾਂ ਲੋੜ ਨਹੀਂ, ਇੰਨੀ ਛੇਤੀ ਨਹੀਂ ਜਾਂਦੀ ਚਾਚੀ, ਹਲੇ ਅੱਧੇ ਇੰਚ ਭਰਾਈ ਆ ਇਹ ਦੇਖ।
ਜੇ ਜੇ ਤਾਂ ਨਹੀਂ ਘੁਮਾਉਣੀ ਤਾਂ ਅਸੀਂ ਸਰਾਖ ਮਾਰ ਦਾਂਗੇ, ਟੈਨਸ਼ਨ ਨਾ ਲੈ।
ਉਹ ਖਬਰੇ ਜਦ ਤੱਕ ਕਿਹੜਾ ਲੇਜ਼ਰ ਕਰਾ ਲਿਆ ਕੇ ਖੜਾ ਦੇਣਾ ਮੈਂ, ਟੈਨਸ਼ਨ ਤਾਂ ਨਹੀਂ ਕੋਈ ਟੈਨਸ਼ਨ
ਹੂੰ ਉਹ ਤੋਂ ਬਾਅਦ ਇਹਦੇ ਬੁ- ਬੁਸ਼ ਪਾਤੇ,
ਰੰਗ ਕਰਿਆ।
ਹੈ।
ਇਹਦੇ ਬੁਸ਼ ਵੀ ਪਾਤੇ।
ਹਾਂ ਮੈਂ ਦੇਖ ਲਿਆ ਬਈ, ਇਹਦਾ ਪਾਇਆ ਉਹ ਵਾਲਾ ਬੁਸ਼, ਹੁਣ ਇਹ ਹਿੱਲਣ ਤੇ ਹਟ ਗਈ, ਥੱਲੇ ਵਾਲਾ ਨਹੀਂ ਪਾਇਆ। ਕਹਿੰਦੇ ਆ ਵੀ ਪਹਿਲਾਂ ਪਾਤਾ ਤਾਂ ਫਿਰ ਟਾਈਟ ਹੋ ਗਿਆ, ਤਾਂ ਹੁਣ ਮਤਲਬ ਹਿੱਲਦਾ ਨਹੀਂ ਉਹ ਉੱਪਰਲਾ।
ਨਹੀਂ, ਉਹ ਪਹਿਲਾਂ ਹਿੱਲਦੀ ਤੀ ਉਹ। ਆ ਵੀ ਠੀਕ ਹੈ, ਜ਼ਿਆਦਾ ਟਾਈਟ ਨਹੀਂ ਚਾਚੀ। ਇਹਦਾ ਕੰਮ ਇੱਕ ਤੁਸੀਂ ਹੋਰ ਵੀ ਕਰਨਾ ਯਾਰ, ਇਹਦੀਆਂ ਤਾਰਾਂ ਥੱਲੇ ਨੂੰ ਕਰਨੀ ਆਪਾਂ ਨੇ।
ਇਹਦੇ ਵਿੱਚ ਕਰਨੀ ਪੈਣੀ
ਇਹ ਤਾਰਾਂ ਨਾ ਇਹ ਨਹੀਂ, ਪਰ ਹੁਣ ਇੱਥੇ ਟੇਪ ਲਾਤੀ ਹੈ ਨਾ ਵਧੀਆ, ਤੇ ਇਹਦੀ ਆ ਵੀ ਫਾਲਤੂ ਹੈ ਤਾਰ ਬਹੁਤ, ਇਹ ਕਿਸੇ ਗੁਣੀ ਜਿਹੀ ਚ ਕਰਨੀ।
ਓਰੇ ਨੂੰ ਓਰੇ ਨੂੰ ਸੁਰਾਖ ਮਾਰ ਕੇ ਇੱਥੇ ਨੂੰ ਕੱਢ ਦਈਏ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਨੂੰ ਤਾਂ ਨਹੀਂ ਕੱਢਣੀ।
ਚੈਨ ਚੱਲਦੀ ਹੈ ਵਿੱਚ ਇਹਦੇ।
ਹਾਂ ਹੈ ਵੈਸੇ ਆਹ ਸਰਾਖ ਹੈ ਉਰੇ ਨੂੰ।
ਨਾ ਦੇਖ ਲੈ ਯਾਰ ਜੀ। ਨਾ ਇਹ ਚ ਚੈਨ ਥੋੜਾ ਇਹ ਚ ਚੈਨ ਥੋੜਾ ਹੋਊਗੀ, ਰਾੜ ਹੋਊਗੀ।
ਇਹ ਚੈਨ ਤਾਂ ਆ ਉਰੇ ਤੇ ਹੈ ਚਾਚਾ, ਚੈਨ ਜਾਂਦੀ ਆ ਦੇਖ ਵਿੱਚ ਨੂੰ ਐ ਤਾਂ ਉ- ਉਰੇ ਉ- ਪਤਾ ਨਹੀਂ ਕਿੱਥੇ ਕੁ ਤੱਕ ਹੋਊਗੀ, ਇੱਥੇ ਜੇ ਕਿਤੇ ਹੋਊਗੀ ਚਾਚੀ, ਉਰੇ ਕਿਤੇ ਨੱਟ ਜਾ ਹੋਊਗਾ ਇਹਦਾ।
ਇੱਥੇ ਕੁ ਤੱਕ ਯਾਰ, ਉੱਥੇ ਕਿਤੇ ਸਿਰੇ ਤੱਕ ਤਾਂ ਨਹੀਂ ਹੋਣੀ ਚੈਨ, ਉਰੇ ਜੀ ਨੇੜੇ ਤੇੜੇ ਹੋਊਗੀ।
ਹਾਂ ਹਾਂ, ਜ਼ਿਆਦਾ ਲੰਬੀ ਨਹੀਂ ਹੁੰਦੀ ਹੈ ਜਿਹੜੀ ਆ ਹੈ ਨਾ ਤਾਰ, ਆ ਉਰੇ ਨੂੰ ਨਿਕਲਣੀ ਤੇ ਇੱਥੇ ਨੂੰ ਤਾਰ।
ਚੱਲ ਚਾਹੇ ਰਾੜ ਵੀ ਹੋਊਗੀ, ਖਿੱਚੂਗੀ ਤਾਂ ਸਹੀ ਉਹ।
ਉਰੇ ਨੂੰ ਕੱਢ ਦਿੰਨੇ ਆ।
ਬਾਕੀ ਇੱਕ ਤਰੀਕ ਹੋ ਗਈ, ਇੱਕ ਦੋ ਦਿਨਾਂ ਦੇ ਵਿੱਚ ਇਹਦੀ ਪੀਟੀ ਸ਼ਾਫਟ ਆ ਜਾਣੀ ਹੈ।
ਜੇ ਐਂ ਕਰੀਏ, ਉਰੇ ਨੂੰ ਸੁਰਾਖ ਮਾਰ ਕੇ ਇੱਥੇ ਨੂੰ ਕੱਢ ਦਈਏ।
ਠੀਕ ਹੈ। ਹਾਂ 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 ਚਾਚੀ, ਉਰੇ ਵੀ ਯਾਰ ਆਪਣੇ ਆ ਪੈਪ ਵੱਢੇ ਜਾਂਦੇ ਆ।
ਇੱਕ ਸਰਾਖ ਉਰੇ ਕੱਢ ਦੂੰਗੇ ਵੀ ਦੇਖਣੇ ਨੂੰ ਵੀ ਤਾਰ ਜਾਂਦੀ ਆ।
ਮੈਂ ਨਾ ਉਹਦੇ ਵਾਲੇ ਉਹਦੇ ਵਾਲਾ ਜਿਹੜਾ ਨਵਾਂ ਲੇਜ਼ਰ ਕਰਾ ਦਵਾਇਆ ਨਾ ਮੈਂ, ਉਹਦੇ ਇੱਥੇ ਵੀ ਨਾ ਆਹ ਦੇ ਆਹ ਸੁਰਾਖ ਕੱਢਿਆ ਵਾ ਨਾ ਉਰੇ, ਇੱਕੋ ਪੱਤੀ ਜੀ ਲੱਗਦੀ ਆ।
ਹੂੰ
ਆਹ ਪੈਪ ਨੂੰ ਜਿਵੇਂ ਉੱਪਰ ਤੇ ਵੱਢਦੀ ਆ ਨਾ, ਫਿਰ ਪੈਪ ਨੂੰ ਵੱਢਦੀ ਨਹੀਂ ਉਹ।
ਹੂੰ।
ਆਹ ਦੇ ਸੁਰਾਖ ਨਹੀਂ ਦਿੱਤਾ ਵੀ ਪਿਛਲੇ ਪਾਸੇ ਚੂੜੀ ਦਿੱਤੀ ਵੀ।
ਆਹ ਸਹੀ ਨਹੀਂ ਨਾ ਕਰਿਆ ਉਹਨਾਂ ਨੇ ਕੰਮ ਇਹ।
ਇਹ ਕੰਮ ਬੜਾ ਬੇਕਾਰ ਕਰਿਆ ਵਾ ਇਹਨਾਂ ਨੇ।
ਇਹ ਜ਼ਿਆਦਾ ਹੋਰ ਥੱਲੇ ਇਹਨੂੰ ਕੱਢੇ ਦਿੰਦੇ ਇਹਨੂੰ
ਨਹੀਂ, ਪੈਪ ਹੀ ਉਰੇ ਨੂੰ ਕੱਢਦੇ ਜਿਵੇਂ ਦੂਏ ਕਰਾਹਾਂ ਦੇ ਕੱਢਿਆ ਵਾ ਹਨਾ।
ਐ ਐ ਹੋ ਜਾਂਦੀ।
ਯਾਰ। ਵੈਸੇ ਉਹਨਾਂ ਨੇ ਜਾਂ ਤਾਂ ਇਹ ਕਿਸੇ ਹੋਰ ਨੇ ਕਰਿਆ ਕੰਮ ਇਹ, ਜਿੱਥੇ ਆਪਾਂ ਲੈ ਕੇ ਆਏ, ਉਹਨਾਂ ਨੇ ਕਰਿਆ ਕੰਮ ਇਹ।
ਨਹੀਂ, ਐਵੇਂ ਹੀ ਡਿਜ਼ਾਈਨ ਸਾਰਿਆਂ ਦੇ, ਨਵੇਂ ਦੇ ਵੀ ਐਵੇਂ ਹੀ ਡਿਜ਼ਾਈਨ।
ਆ ਦੇ ਫਿਰ ਆ ਇਹਦੇ ਵਿੱਚ ਨਟ ਢਿੰਬਰੀ ਬੈਲਟ ਕਰੀ ਵਿੱਚ ਨਟ ਪੈਂਦਾ ਕਰਿਆ ਵਾ।
ਇੱਥੇ ਉਰੇ ਨਾ ਪੱਤੀ ਜਿਹੀ ਲੱਗਦੀ ਹੈ, ਜੱਫਾ ਜਿਹਾ ਬਣਦਾ ਉਹ।
ਅੱਛਾ,
ਹੂੰ ਕਣਕਾਂ ਦਾ ਕਿਆ ਕਹਿੰਦਾ ਸੱਚ ਸੋਨੀ ਦਾ ਦੱਸ ਕਿਵੇਂ ਚੱਲਦਾ ਸੀਜ਼ਨ ਉਹਦਾ?
ਸੋਨੀ ਦਾ ਸੀਜ਼ਨ ਬਹੁਤ ਵਧੀਆ ਚੱਲਦਾ, ਧੂੜ ਕੱਢੀ ਪਈ ਆ ਉਹਦੀ।
ਹਾਂ ਅੱਛਾ।
ਡਿਊਟੀ ਹੈਗੀ ਆ ਦੋ ਤੋਂ
ਹੂੰ ਹੂੰ
ਅਮ, ਸ਼ਾਮ ਨੂੰ ਮੇਰੇ ਖਿਆਲ ਚ ਅੱਠ ਨੌ ਵਜੇ ਤੱਕ ਡਿਊਟੀ ਨਾਲ।
ਡਿਊਟੀ ਆ, ਡਿਊਟੀ ਨੂੰ ਬੜੀ ਛੇਤੀ ਭੱਜ ਲੈਂਦੇ ਨੇ ਦੀਪੇ।
ਆਪਾਂ ਤਿੰਨ ਤਿੰਨ ਡਰਾਈਵਰ ਆ ਯਾਰ ਇਹ।
ਬਹੁਤ ਤੈਨੂੰ ਉਰੇ ਆ ਕੇ ਅਸਲ ਚ ਉਹਨੂੰ ਉਰੇ ਆ ਕੇ ਸੀਜ਼ਨ ਦਾ ਪੂਰਾ ਮੁੱਲ ਮੁੜਦਾ ਵੀ ਜਾਂ ਕੱਲੇ ਕੱਲੇ ਚ ਐਤਕੀ ਲੋਡ ਬਹੁਤ ਆ ਬਾਈ, ਕੱਲਾ ਕੱਲਾ ਬੰਦਾ, ਕੱਲਾ ਕੱਲਾ।
ਫਿਰ ਕਿਆ ਹੋ ਗਿਆ ਫਿਰ ਲੋਡ ਨੂੰ ਕਿਆ ਉੱਥੇ
ਇੱਧਰ ਭਾਗਾ ਆਚਾ ਵੀ ਦੇ ਤੂੰ, ਓਏ ਇਹ ਤਾਂ ਬੰਦਾ ਦੱਬਦਾ ਨਹੀਂ ਤਾਂ ਬੈਲੀ ਆ।
ਕਿਆ ਦੇਖ ਭਾਗੇ, ਅਪ- ਅਸੀਂ ਕਿਹੜੇ ਚਲਾਉਣੀ ਹੈ, ਚਲਾਉਣੀ ਤਾਂ ਤੁਸੀਂ ਨਹੀਂ ਆ, ਮੈਂ ਤਾਂ ਚਲਾਉਣੀ ਹੈ ਨਹੀਂ।
ਹੂੰ ਹੂੰ ਹੂੰ।
ਕਾਹਦਾ ਲੋਡ ਆ?
ਯਾਰ ਆਹ ਨਾ ਮਿੱਤੇ ਅੱਜ ਫਿਣਸੀ ਫੁੱਟ ਗਈ ਮੈਨੂੰ ਐ ਤਾਂ ਵੀ ਨਹੀਂ, ਇਹ ਨਾ ਦਰਵਾਜ਼ੇ 'ਚ ਲੱਗੀ, ਇਹ ਦਰਵਾਜ਼ੇ ਲੱਗੀ।
ਫਿਰ ਨਾ ਭੰਨ ਕਿਸੇ ਨੇ ਕਿਹਾ ਤੈਨੂੰ ਭੰਨਣੇ ਨੂੰ।
ਠੀਕ ਹੈ, ਮੇਰੇ ਜ਼ਿਆਦਾ ਨਿਕਲ ਜਾਂਦੀ ਹੈ, ਪਰ ਹੁਣ ਲੋਟ ਹੋ ਗਿਆ। ਦੇਖ ਬਾਂਹ ਬੂਹ ਤੇ ਸਭ ਸਹੀ ਹੋ ਗਿਆ।
ਫਿਰ ਇੱਕ ਦੋ ਵਾਰੀ ਕਿਆ, ਇੱਕ ਇੱਕ ਦੋ ਵਾਰੀ।
ਮੈਂ ਹੱਥ ਵਾਲਾ ਵੀ ਕਰਾ ਲਿਆ, ਦਵਾਈ ਵੀ ਲੈ ਲਈ, ਟ੍ਰੀਟਮੈਂਟ ਦੋਵੇਂ ਪਾਸੇ ਤੇ ਜ਼ੋਰ ਤੂੰ ਦੋ- ਦੋਨੇ ਪਾਸੇ ਤੇ ਪੂਰਾ ਪਾਤਾ ਆਪਾਂ ਨੇ।
ਆਹੋ, ਇੱਕ ਦੋ ਵਾਰੀ ਸ਼ਾਮ ਨੂੰ, ਇੱਕ ਦੋ ਵਾਰੀ ਸਵੇਰੇ ਮਾਰੇ ਕਰ ਕਹਿੰਦਾ ਉਹ ਦਰਵਾਜ਼ੇ ਨਾਲ।
ਨਾ ਆ ਤਾਂ ਬਾਂਹ ਠੀਕ ਹੈ, ਆ ਤਾਂ ਠੀਕ ਹੈ, ਇੱਧਰਲੀ ਸਾਈਡ।
ਹਾਂ, ਫਿਰ ਦੂਈ ਦੂਈ ਮਾਰ ਫਿਰ।
ਨਹੀਂ, ਦੂਈ ਹੋਈ ਧੱਕੇ ਨਾਲ ਮਾਰੀ ਆ। ਬਾਕੀ ਬਈ ਤਕਰੀਬਨ ਪੰਦਰਾਂ ਕੁ ਤਰੀਕ ਤੱਕ ਸੰਭਾਵਨਾ ਹੈਗੀ ਆ ਸੀਜ਼ਨ ਚੱਲਣ ਦੀ, ਹਨਾ?
ਸੀਜ਼ਨ ਤਾਂ ਚੱਲਣਾ ਠੀਕ ਆ, ਮਸ਼ੀਨ ਕਰ ਦਿੰਨੇ ਆ।
ਪੰਦਰਾਂ ਤਰੀਕ ਤੱਕ ਨਹੀਂ, ਗਿਆਰਾਂ ਗਿਆਰਾਂ ਤਰੀਕ ਤੋਂ ਆਇਆ ਵਾ ਵੱਢਣੇ ਦਾ ਆਰਡਰ ਗਿਆਰਾਂ ਤਰੀਕ ਨੂੰ ਆਇਆ ਵਾ ਦੱਸਦਾ, ਮੈਂ ਮੈਂ ਇੱਕ ਦਿਨ ਤੈਨੂੰ ਉੱਪਰ ਦੇ ਦਿੱਤਾ ਵੀ ਗਿਆਰਾਂ
ਚੱਲ ਜਾਣੀ ਪੰਦਰਾਂ ਤੱਕ, ਪੰਦਰਾਂ ਤੱਕ, ਗਿਆਰਾਂ ਤਰੀਕ ਤੱਕ। ਚਲੋ ਬਾਕੀ ਦੇਖਦੇ ਹਾਂ। ਕੰਬਾਈਨ ਤੇ ਜ਼ੋਰ ਆ ਹੁਣ।
ਕਹਿੰਦਾ ਦੋ ਦਿਨ, ਇੱਕ ਦੋ ਦਿਨ ਰੱਖਣਾ।
ਤਰੀਕ ਨੂੰ
ਪਹਿਲਾਂ ਕੰਬਾਈਨ ਨਵੀਂ ਚੈੱਕ ਕਰਨੀ ਆ, ਜਿੱਦਣ ਨਵੀਂ ਆਊਗੀ ਉਦਣ ਹੀ ਚੈੱਕ ਕਰਨੀ ਆ।
ਲਿਆ ਤੂੰ ਬਸ, ਦੋ- ਜਿੱਦਣ ਤੂੰ ਲਿਆਉਂਗਾ ਤਾਂ ਦੂਏ ਦਿਨ ਚੈੱਕ ਕਰ ਦਾਂਗੇ ਕਿ ਨਹੀਂ ਭਾਗੇ?
ਹੁਣ ਬਾਕੀ ਦੇਖਦੇ ਆ ਕੱਲ ਨੂੰ ਸ਼ਾਇਦ ਦੇਖਦੇ ਨਹੀਂ, ਫਿਰ ਕੱਲ ਨੂੰ ਆਪਾਂ ਸਾਰੀ ਗੇੜਾ ਮਾਰ ਕੇ ਆਉਂਦੇ ਆ।
ਹੂੰ
TRALI ਰੰਗੇ ਪਰਸੋਂ ਨੂੰ ਕਰੂੰਗਾ ਮੈਂ। TRALI ਪੇਂਟ ਆ ਉਹ ਮੈਂ ਇੱਕ ਦੋ ਦਿਨ ਤੱਕ ਕਰ ਲੂੰਗਾ। ਕੱਲ ਨੂੰ ਆਪਾਂ ਜਾ ਕੇ ਆਈਏ ਮਲੇਰਕੋਟਲੇ, ਉੱਥੇ ਜਾ ਕੇ ਆਉਂਦੇ ਆ, ਦੇਖਦੇ ਆ ਕੱਲ ਨੂੰ।
ਆ ਯਾਰ ਪੁੱਛ ਲਓ ਨਾ ਉਹਨੂੰ, ਕਹੇ ਬਾਈ ਨਹੀਂ ਤਾਂ ਜੇ ਦੰਨੇ ਟਾਈਮ ਨਾਲ ਤਾਂ ਠੀਕ ਹੈ, ਨਹੀਂ ਫਿਰ ਆਪਾਂ ਕੋਈ ਹੋਰ ਹੀਲਾ ਕਰੀਏ ਕਿ ਨਹੀਂ ਭਾਗੇ?
<laughs> ਨਹੀਂ, ਹੀਲਾ ਤਾਂ ਹੁਣ ਇੰਨੀ ਛੇਤੀ ਹੋਰ ਨਹੀਂ ਹੋਣਾ, ਨਹੀਂ ਫਿਰ ਦੋ ਹੀ ਚਲਾਈਏ
ਹੂੰ ਹੂੰ।
ਨਾ ਇੱਕ ਹੈ।
ਨਾ। ਇਹ ਤਾਂ ਹੈਗੀ ਆ ਕਮੈਨ ਦਾ ਤਾਂ ਅੱਜ ਇੱਕ ਹੋਰ ਦੀ ਵੀ ਆਰਡਰ ਆਇਆ, ਜਮਾ ਨਵੀਆਂ ਕਮੈਨਾਂ, ਉਹ ਕਹਿੰਦੇ ਵੀ ਦੂਏ ਲੋਟ ਜਿਹੜੀ ਮਰਜ਼ੀ ਕਮੈਨ ਲੈ ਲਓ, ਕਹਿੰਦੇ ਬਾਈ ਕੋਲੇ ਖੜੀਆਂ ਨੇ ਇੱਕ ਕੋਲੇ।
ਅੱਛਾ, ਫਿਰ ਮੈਂ ਤੁਹਾਨੂੰ ਤਾਂ ਹੀ ਤਾਂ ਦੱਸਦਾ ਵੀ ਆਇਆ ਤਾਂ ਹੈ। ਹੂੰ।
ਇੱਕ ਆਫਰ ਆਈ ਵੀ ਅੱਜ। ਮੈਂ ਕਿਹਾ ਚੱਲ ਕੋਈ ਨਹੀਂ, ਉਹ ਦੂਜੇ ਲੋਟ ਹੈ ਫਾਈਨੈਂਸ ਵਾਲੀਆਂ ਨੇ, ਉਹ ਮੈਨੂੰ ਕਹਿੰਦੇ ਵੀ ਜੇ ਲੋੜ ਪਈ।
ਚੱਲ ਠੀਕ ਆ ਬਾਈ, ਖੜਾ ਦੇਖਦਾ, ਉਹਨੇ ਜਾਣਾ ਹੈ ਬਾਹਰ।
ਹੂੰ ਕੋਈ ਉਧਰ ਕੀ TRALI?
ਸਕੰਜਾ ਪਾਉਣਾ ਉਹਦੇ ਮਗਰ TRALI, ਟਰੈਕਟਰ ਗਾਹਾਂ ਪਰਾਂ ਕਰਨਾ ਹੈ।
ਅੱਛਾ ਅੱਛਾ, ਟਰੈਕਟਰ ਅੱਜ ਨਵਾਂ ਗਾ।
ਮੈਂ ਤੇ ਕੱਖ ਪਾਉਣੇ ਆ।
ਜਦ ਪਹਿਲਾਂ ਫੋਰ ਬਾਈ ਫੋਰ ਆਏ, ਉਹਦੇ ਪਰ ਕੱਖ ਆਉਂਦੇ ਤੇ ਬਹੁਤ ਟਾਈਮ ਨਾ ਚੌ ਦੇਖ ਲੈ ਕਿੰਨਾ
ਨਾ ਕੱਖ ਥੋੜਾ ਲੈ ਕੇ ਆਉਣਾ, ਤਾਂ ਫੀਡ ਲੈ ਕੇ ਆਉਣੀ ਆ।
ਆ ਹੁਣ ਤਾਂ ਫਿਰ ਨਹੀਂ, ਮੈਂ ਪਹਿਲਾਂ ਗੱਲ ਕਰਦਾ ਜਦ ਆਇਆ ਹੀ ਆਇਆ ਤਾਂ ਜਦ ਛੋਟੇ ਕੱਖਾਂ ਨੂੰ ਤਾਂ ਇਹ ਵੀ ਜਾਂਦਾ ਰਿਹਾ ਥੋੜੇ ਦਿਨ।
ਨਹੀਂ ਵੀ ਲੈ ਗਏ ਅਸੀਂ ਕੱਖਾਂ ਨੂੰ ਇੱਕ ਦਿਨ। ਨਾ ਥੋੜੇ ਦਿਨ ਕੀ, ਇੱਕ ਦਿਨ ਹੀ ਲੈ ਗਏ ਆ।
ਹੂੰ ਇਹਦੇ ਨਾਲ ਦਾ ਟਰੈਕਟਰ ਦਵਾਉਣਾ ਹੈ ਰਿਸ਼ਤੇਦਾਰਾਂ ਨੂੰ, ਇਹਦੇ ਨਾਲ ਦਾ ਪੰਜ ਸੌ ਪਚਵੰਜਾ।
ਕਿਹਨੂੰ ਦਵਾਉਣਾ?
ਅੱਜ ਫੋਨ ਆਇਆ ਤਾਂ ਉਹ ਕਹਿੰਦੇ ਵੀ ਕਣਕ ਤੇ ਬਾਅਦ। ਮੈਂ ਕੋਈ ਗੱਲ ਨਹੀਂ, ਜਦੋਂ ਮਰਜ਼ੀ।
ਪਰ ਆਪਣੇ ਵਾਲੇ ਦੇ ਦੇਣਾ ਤਾਂ।
ਕਿਉਂ ਹੁਣ ਇਹ ਤੈਨੂੰ ਕੀ ਕਹਿੰਦਾ ਹੁਣ ਇਹ? ਹੋਰ ਕੀ?
ਉਹ ਇਹ ਨਹੀਂ ਜਿਹੜਾ ਵੇਚਿਆ ਹੈ।
ਨਾ ਨਾ, ਉਹਨੇ ਛੋਟਾ ਚੌਦਾਂ ਦੇ ਟਾਇਰਾਂ ਵਾਲਾ ਲੈਣਾ, ਸਾਈਡ ਗੇਅਰ ਲੈਣਾ ਉਹਨਾਂ ਨੇ।
ਅੱਛਾ,
ਜਦੀ ਵੇਚਣ ਦੀ ਤਿਆਰੀ, ਜਦੀ ਗਾਣੇ ਭਾਨੇ ਸਿੱਧੂ ਨੇ।
ਠੀਕ। ਉਹ ਆਪਣਾ ਤੇ ਦਵਾਈ ਦਾ ਥੋੜਾ ਮੈਂ ਕਿਹਾ, ਮੈਂ ਦੂਏ ਦੀ ਗੱਲ ਕਰਦਾ ਜਿਹੜਾ ਦੂਆ ਆਪਾਂ ਨੇ ਵੇਚਿਆ।
ਨਾ ਨਾ, ਇਹ ਤਾਂ ਚੀਜ਼ ਠੀਕ ਹੈ ਯਾਰ, ਇਹਦੀ ਖਿਚਾਈ ਵੀ ਚੰਗੀ ਹੈ।
ਚੱਲ ਜੱਸੇ ਉਹ ਕਰਾਈਏ।
ਉਹ ਵੀ ਟਰੈਕਟਰ ਵਧੀਆ ਦਾ ਉਂਝੋ ਛੱਤੀ ਤੀਹ ਦਾ ਪੰਗਾ ਜਿਹਾ ਕਰਿਆ, ਨਹੀਂ ਉਹ ਟਰੈਕਟਰ ਤੇ
ਛੱਤੀ ਤੀਹ, ਛੱਤੀ ਦੀ ਅੱਗ ਆ, ਅੱਗ ਭਾਗਿਆ ਚ ਦੱਸ ਦੇ ਤੈਂ ਤਾਂ ਚਲਾਇਆ ਵਾ, ਨਿਊ ਚ ਵੱਜ ਕੇ ਵੀ ਨਹੀਂ ਰੁਕਦਾ ਉਹ।
ਖੰਭੇ 'ਚ ਵੱਜ ਗਏ।
ਨਿਊ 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 ਤੀ ਟਾਇਰ ਘਮਾਈ ਹੋ ਜਾਂਦਾ ਉਹ।
ਨਿਊ ਦੀ ਖੰਭਾ ਦਾ, ਉਹ ਖੰਭਾ ਦਾ ਪੁੱਛ ਲੈ ਚਾਹੇ ਨੂੰ, ਪੁੱਛ ਲੈ ਇਹਨੂੰ ਪਾਪਾ ਕੀ ਕਹਤਾ।
ਉਹ ਨਹੀਂ, ਖੰਭਾ ਨਹੀਂ ਦਾ, ਨਿਊ ਤੀ
ਇੱਕ ਪਾਸੇ ਖੰਭਾ ਤੇ ਇੱਕ ਪਾਸੇ ਨਹੀਂ।
ਦੋ ਇੱਕ ਪਾਸੇ
ਉਹ ਛੱਤੀ ਤੀ ਆ, ਛੱਤੀ ਤੀ ਉਹ। ਚਾਚੀ TRALI ਪਾ ਕੇ ਦੇਖੀ ਆ ਹੋਲੈਂਡ ਪਿੱਛੇ ਕਿ ਨਹੀਂ ਹਲੇ?
ਆ ਗਿਆ ਪਿੱਛੇ।
ਇਹਦੇ ਪਿੱਛੇ ਉਹ TRALI ਪਾ ਲੈਂਦੇ ਸਿੰਗਲ ਟੈਰੀ ਹੈ ਨਾ, ਫਿਰ ਤੁਸੀਂ ਥੱਲੇ ਪਾਓ ਹੁੱਕ, ਫੇਰ ਕੱਲ ਨੂੰ ਕੱਢ ਕੇ ਥੱਲੇ ਪਾਉਣੀ ਪੈਣੀ ਆ ਯਾਰ।
ਠੀਕ ਆ ਮੈਂ ਇੱਥੇ।
ਉਹ ਕੋਈ ਨਾ ਪਾ ਲਾਂਗੇ ਯਾਰ, ਕੱਲ ਨੂੰ ਕਾਹਦੇ ਵਾਸਤੇ ਪਾਉਣੀ ਆ?
ਹੈ ਨਾ ਫਿਰ ਪੈਣੀ ਤਾਂ ਬੜੀ TRALI ਜਦ ਵੀ ਪੈਣੀ ਇਹਦੇ ਪਿੱਛੇ ਤਾਂ। ਹੁਣ ਉਹ ਸਿੰਗਲ ਟੈਰੀ ਕੱਢਣੀ ਆ, ਮੈਂ ਥੱਲੇ ਹੁੱਕ 'ਚ ਕੱਢ ਲੈਂਦੇ ਉਧਰ ਆਪਾਂ।
ਆ ਕਿਹੜਾ ਆ ਗਿਆ?
ਦੂਆ ਲੇਜ਼ਰ ਕਰਾਇਆ ਬਾਹਰ, ਇੱਧਰ ਲੱਗ ਜੂਗਾ ਉਹ। ਭੱਗ ਗਿਆ ਇੱਥੇ। ਹੱਸਦਾ ਕਾਤੇ ਆ, ਹੱਸਦਾ ਕਾਤੇ ਉਹ ਦੱਸ ਪਹਿਲਾਂ। ਹੱਸਦਾ
ਇਹਦਾ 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 ਟਰੈਕਟਰ ਸਟੈਂਡਰਡ ਪਰ ਜੱਚਦਾ ਇਹ।
ਤੂੰ ਵੀ ਅੜਦਾ ਨਹੀਂ ਪੰਗੇ ਲੈਣ ਤੇ। ਉਹ ਪਤਾ ਕੀ ਕਹਿੰਦਾ, ਪਤਾ ਕੀ ਕਹਿੰਦਾ? ਥੋੜੀ ਘੱਟ ਕਰੇ। ਇਹ ਮੈਨੂੰ ਲੱਗਦਾ ਨਹੀਂ ਸੁੱਖੀ ਸਾਂਦੀ ਸੀਜ਼ਨ ਲਾਊਗਾ ਇਹ। ਕਾਰਨਾਮੇ ਕਹਿੰਦੇ ਉਹ ਬੰਦੇ ਕਰਦੇ ਆ ਜਿਹੜੇ ਬੰਦਿਆਂ 'ਚ ਦਲੇਰੀ ਹੁੰਦੀ ਆ।
ਕਿਆ ਹੁੰਦਾ ਹੈ?
ਕਹਿੰਦੇ ਜਿਹੜੇ ਬੰਦੇ 'ਚ ਕੋਈ ਗੁਣ ਹੁੰਦਾ, ਕਾਰਨਾਮੇ ਵੀ ਉਹੀ ਕਰਦੇ ਆ। ਹੋਰ ਨਾ ਕਿਸੇ ਨੇ ਕਹਿਤਾ। ਚੱਲ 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 ਹੋਰ ਬਸ। ਇਹ TRALI ਕਰਨੀ ਹੈ ਜੀ ਪੇਂਟ ਆਪਾਂ ਨੇ ਇਹਨੂੰ, ਸਾਫ ਸੂਫ ਕੁਝ ਨਹੀਂ ਕਰਨਾ, ਗ੍ਰਾਈਂਡਰ ਗ੍ਰਾਈਂਡਰ ਘਸਾਉਣਾ ਕੱਲਾ, ਜਾਲੀ ਪੇਂਟ ਨਹੀਂ ਕਰਨੀ, ਬਸ ਨੀਚੇ ਨੀਚੇ ਐਨ ਪੀਲਾ ਤੇ ਉਹ ਵਾਲੀ TRALI ਨਾਲ ਦੀ ਕਰ ਦੇਣੀ ਆਪਾਂ ਯੈਲੋ ਬਲੂ। ਠੀਕ ਹੈ ਜੀ, ਬਣਾ ਦਈਏ ਕੱਲ ਨੂੰ ਜੈਂਗੋ ਸ਼ਗੈਂਬੋ ਇਹਨੂੰ। ਇਹ ਅੜਦੇ ਥੁੜਦੇ ਵਾਲੀ ਤੀਆ ਨੰਬਰ ਆ। ਲੈ ਹਲ ਤਾਂ ਔਗਰ ਵਾਲਾ ਮੂੰਹ ਵੀ ਨਹੀਂ ਕੱਢਿਆ ਇੱਥੇ। ਤੂੜੀ ਕਿੱਥੇ ਨੂੰ ਪਊਗੀ ਤੂੜੀ? ਚੱਲ ਹੁੱਕ ਵੀ ਇਹਦੀ, ਹੁੱਕ ਵੀ ਪਊਗੀ, ਹੁੱਕ ਵੀ ਕੰਗੜੀ ਜਿਓ ਇਹਦੀ।
ਚੱਲ ਲੈ ਜਾ।
ਇਹ ਤਾਂ ਹੁੱਕ ਬਾਹਰ ਨੂੰ ਵੀ ਆਊਗੀ।
ਇਹ ਹੁੱਕ ਨਿਕਲਦੀ ਇਹਦੀ, ਉਹ ਹੁੱਕ ਠੀਕ ਨਹੀਂ ਹੈਗੀ।
ਠੀਕ, ਬੁੱਕ ਕਰ ਦਾਂਗੇ, ਠੀਕ ਹੈ।
ਇਹ ਰਿਮ ਕਹਿੰਦੇ ਹਲੇ ਰਿਮ ਵੀ ਨਹੀਂ ਲਿਆਂਦੇ ਯਾਰ, ਕੰਮ ਢਿੱਲੇ ਆ ਚਾਚਾ ਤੁਹਾਡੇ ਯਾਰ।
ਕੋਈ ਨਾ, ਲਿਆਊਗਾ।
ਹੂੰ ਹੂੰ ਪਿੱਛੋਂ ਵੀ ਸਾਰਾ ਢਾਂਚਾ ਜਿਹਾ ਹਿੱਲਿਆ ਹੋਇਆ ਇਹਦਾ ਤਾਂ TRALI ਦਾ। ਚਲੋ ਚਲੋ ਚਲੋ,
ਟਰੈਕਟਰ ਧੋਣ ਲੱਗ ਜਾ।
ਕੱਲ ਨੂੰ ਧੋਣੇ ਆ ਕਹਿੰਦੇ।
ਨਾ ਨਾ, ਕੱਲ ਨੂੰ ਕਹਿੰਦਾ
ਹਾਂ, ਹੁਣ ਨਹੀਂ ਟਾਈਮ ਹੈਗਾ। ਅੱਗੇ ਕਰ ਲਓ ਹੋਰ ਅੱਗੇ।
ਬਹੁਤ ਮਾਰਦਾ।
ਲੇਜ਼ਰ ਕਰਾ ਜੱਚਣ ਲੱਗ ਗਿਆ ਚਾਚਾ ਇੰਨੇ ਚ।
ਕਰਿਆ ਕਿਹਨੇ ਰੰਗ, ਕਿਹਨੇ ਕਰਿਆ?
ਨਹੀਂ ਬਈ, ਕੰਮ ਤਾਂ ਤੂੰ ਘੈਂਟ ਕਰਦਾ, ਮੈਨੂੰ ਮਾਣ ਆ ਚਾਚਾ ਤੇਰੇ ਤੇ।
ਨਾ ਨਾ, ਰੰਗ ਕਰਤਾ ਆਪਾਂ ਨੇ ਤਾਂ।
ਤੈਨੂੰ ਤੂੰ ਦੱਸ ਯਾਰ ਕੀ ਚਾਹੀਦਾ ਤੈਨੂੰ ਫੇਰ?
ਨਾ ਤੈਂ ਤੈਂ ਉਹਨੂੰ ਕਿਹਾ ਤਾਂ ਉਹ ਲਿਆਂਦਾ ਨਹੀਂ ਤੈਂ ਟਰੈਕ ਟਰੈਕ ਸੂਟ।
ਕਿਆ ਟਰੈਕ ਸੂਟ ਚ ਹੁਣ ਗਰਮੀ ਚ ਉਹ ਉਹ ਤਾਂ ਕੋਈ ਨਾ, ਤੈਨੂੰ ਐਤਕੀ ਸੀਜ਼ਨ ਬਾਅਦ ਜਿੱਥੇ ਕਹੇਂਗਾ ਉੱਥੇ ਲੈ ਜੂ ਮੈਂ।
ਪਹਿਲਾਂ ਪਹਿਲਾਂ ਕਿਹਾ ਤਾਂ ਕਹਿੰਦਾ ਮੁੰਡਾ ਮੁੰਡਾ ਹੋਏ ਤੇ ਲਿਆਉਂਗਾ।
ਟੈਨਸ਼ਨ ਕਾਹਦੀ ਲਈ ਜਾਂਦਾ?
ਕੋਈ ਨਾ, ਕੋਈ ਨਹੀਂ।
ਇਕਲੌਤਾ ਤਾਂ ਹੈ ਤੂੰ ਸਾਡੇ ਕੋਲ ਜਿਹੜਾ ਖੜਦਾ ਹਰੇਕ ਵਾਰ।
ਹਾਂ,
ਸੋਨੀ ਡਿੰਪਾ ਚ ਤਾਂ ਭੱਜ ਜੰਨੇ ਆ।
ਮੈਂ ਤਾਂ ਉਰੀ ਆ, ਮੈਂ ਤਾਂ ਉਰੀ ਆ।
ਕਢਾ ਦੇ ਆ ਵੀ, ਮੈਂ ਉੱਧਰ TRALI ਕਢਾਇਆ ਮੈਂ। ਚਲੋ ਚਲੋ ਚਲੋ। ਕਿਹੜਾ? ਅੱਛਾ ਘੋੜੀ ਇੱਧਰ ਰੱਖ ਮੇਰੇ ਕਿ ਨਹੀਂ। ਚਲੋ ਜੀ, ਬਸ ਜਾਣ ਦੇ ਅੰਦਰ।